ਪੁੱਤ ਵਿਆਹਿਆ ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ, ਪੁੱਤ ਵਿਆਹਿਆ ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ। ਕੀ ਪਤਾ ਸੀ ਲੋਕੋ ਇਹ ਸੁੱਕੀਆਂ ਤੋਂ ਵੀ ਜਾਵਾਂਗੇ, ਕੀ ਪਤਾ ਸੀ ਲੋਕੋ ਇਹ ਸੁੱਕੀਆਂ ਤੋਂ ਵੀ ਜਾਵਾਂਗੇ। ਗੌਰ ਨਾਲ ਜੇ ਸੁਣਿਓ ਇਹ ਗੱਲਾਂ ਅੱਜ ਦੀਆਂ, ਗੌਰ ਨਾਲ ਜੇ ਸੁਣਿਓ ਇਹ ਗੱਲਾਂ ਅੱਜ ਦੀਆਂ। ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ, ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਪਿਓ ਮਰ ਜੇ ਤਾਂ ਕਹਿੰਦੀਆਂ ਜੱਗ ਤੇ ਹਨੇਰ ਪੈ ਗਿਆ ਜੇ, ਪਿਓ ਮਰ ਜੇ ਤਾਂ ਕਹਿੰਦੀਆਂ ਜੱਗ ਤੇ ਹਨੇਰ ਪੈ ਗਿਆ ਜੇ। ਸਹੁਰਾ ਮਰ ਜੇ ਕਹਿੰਦੀਆਂ ਕੰਜਰ ਮਗਰੋਂ ਲਹਿ ਗਿਆ ਜੇ, ਸਹੁਰਾ ਮਰ ਜੇ ਕਹਿੰਦੀਆਂ ਕੰਜਰ ਮਗਰੋਂ ਲਹਿ ਗਿਆ ਜੇ। ਸੋਚ ਸੋਚ ਕੇ ਗੱਲਾਂ ਦਿਲ ਤੇ ਸੱਟਾਂ ਵੱਜਦੀਆਂ ਨੇ, ਸੋਚ ਸੋਚ ਕੇ ਗੱਲਾਂ ਦਿਲ ਤੇ ਸੱਟਾਂ ਵੱਜਦੀਆਂ ਜੇ। ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ ਨੇ, ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ ਨੇ। ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ, ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ। ਮਾਂ ਨੂੰ ਕਰ ਕਰ ਫੋਨ ਕਹਿੰਦੀਆਂ ਮਿਲਣ ਤੂੰ ਆਈ ਨਾ, ਮਾਂ ਨੂੰ ਕਰ ਕਰ ਫੋਨ ਕਹਿੰਦੀਆਂ ਮਿਲਣ ਤੂੰ ਆਈ ਨਾ। ਸਹੁਰਿਆਂ ਦੇ ਖੋਲ੍ਹਣ ਭੇਤ ਤੇ ਪੇਕਿਆਂ ਦੀਆਂ ਕੱਜਦੀਆਂ ਨੇ, ਸਹੁਰਿਆਂ ਦੇ ਖੋਲ੍ਹਣ ਭੇਤ ਤੇ ਪੇਕਿਆਂ ਦੇ ਕੱਜਦੀਆਂ ਨੇ। ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ ਨੇ, ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ ਨੇ।